ਮਿਸਟਰ ਸਿੰਘ ਜੀ ਨੇ ਨਾ ਸਿਰਫ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਸਰ ਕੀਤੀ ਹੈ, ਬਲਕਿ ਉੱਥੇ ਨਿਸ਼ਾਨ ਸਾਹਿਬ ਝੁਲਾਉਣ ਵਾਲੇ ਪਹਿਲੇ ਗੁਰਸਿੱਖ ਬਣੇ ਹਨ। ਕਹਿੰਦੇ, ਹੋਵੇ ਹੌਸਲਾ ਤਾਂ ਚੁੱਕ ਪਹਾੜ ਦਈਏ, ਹੋਵੇ ਹੌਸਲਾ ਤਾਂ ਚੁੱਕ ਪਹਾੜ ਦਈਏ, ਬਿਨ ਹੌਸਲੇ ਚੁੱਕਣਾ ਖੰਭ ਔਖਾ।
For their unwavering support, and his best wishes are always with us, and also he is live also with us.
With immense affection and
Take this opportunity to express our gratitude to our teachers, mentors, guides who have helped us to reach where we are today. Your guidance, support, and encouragement have been instrumental in
Kings view ਦਾ ਜਿਹੜਾ ਸਕੂਲ ਹੈ, ਉਸ ਦੇ ਵਿੱਚ ਫੰਕਸ਼ਨ ਤੇ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ।
ਲਾਊਡ।
ਤੇ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਪਹਿਲੀ ਵਾਰ ਦੇਖਿਆ ਵੀ ਤੁਸੀਂ ਕਲਚਰ ਥੀਮ ਵੀ ਇੰਟਰੋਡਿਊਸ ਕੀਤਾ ਹੈ ਸਕੂਲ 'ਚ। ਇਹ ਘੱਟ ਦੇਖਣ ਨੂੰ ਮਿਲ ਰਿਹਾ ਹੈ ਤੇ ਬਾਕੀ ਬਹੁਤ ਮੇਰੇ ਲਈ ਤਾਂ ਨਵਾਂ ਚੀਜ਼ ਹੈ ਕਿਉਂਕਿ ਅਸੀਂ ਤਾਂ ਹੁਣ ਬਾਹਰ ਰਹਿੰਦੇ ਹਾਂ ਤੇ ਮੈਂ ਸੋਚਿਆ ਤੁਸੀਂ ਜਿਹੜਾ ਇਹ ਜੋੜ ਰਹੇ ਹੋ ਤਾਂ ਬਹੁਤ ਵਧੀਆ, ਚੰਗਾ ਲੱਗ ਰਿਹਾ।
Keep it on, good, ਬਹੁਤ ਵਧੀਆ। ਤੇ ਵਧਾਈਆਂ ਦੇ ਵਧਾਈਆਂ ਦੇ ਪਾਤਰ ਹੋ ਤੁਸੀਂ ਇਹ ਚੀਜ਼ਾਂ ਦੇ।
ਸਰ ਇੱਕ ਸਰ ਪਤਾ ਲੱਗਿਆ ਤੁਸੀਂ ਮਾਊਂਟ ਐਵਰੈਸਟ ਜਿਹੜਾ ਚੜ੍ਹ ਕੇ ਆਏ ਹੋ, ਕਿਸ ਤਰ੍ਹਾਂ ਦਾ ਉੱਥੇ ਲੱਗਿਆ ਸਰ, ਫੀਲਿੰਗ ਹੋਈ ਤੁਹਾਨੂੰ?
ਹਾਂਜੀ।
ਇੱਕ ਰਿਕਾਰਡ ਹੈ ਤੁਹਾਡੇ ਵੱਲੋਂ ਬਣਾਇਆ ਹੋਇਆ।
ਇਹ ਕੀ, ਹਾਂਜੀ, ਰਿਕਾਰਡ ਨਹੀਂ, ਇਨ ਦੀ ਸੈਂਸ ਇਹ ਕੀ ਹੈ ਵੀ ਐਵਰੈਸਟ ਆ ਜਿਹੜੀ ਇਹ, ਜੇ ਤੁਸੀਂ ਐਵਰੈਸਟ ਦਾ ਨਾਂ ਲੈਂਦੇ ਹੋ ਤਾਂ ਡੈਥ ਆਉਂਦੀ ਆ। ਉਹਦਾ ਕਾਰਨ ਇਹ ਕੀ ਹੈ ਕਿ ਤਰਵੰਜਾ ਸਾਲ 'ਚ, ਉੱਨੀ ਸੌ ਤਿਰਵੰਜਾ 'ਚ ਪਹਿਲੀ ਵਾਰ ਚੜ੍ਹੀ ਗਈ ਸੀਗੀ ਅਤੇ ਹੁਣ ਇਕਹੱਤਰ ਸਾਲ ਹੋ ਗਏ। ਇਕਹੱਤਰ ਸਾਲਾਂ 'ਚ ਸਿਰਫ ਹਜੇ ਤੱਕ ਸਤਾਹਠ ਸੌ ਬੰਦਿਆਂ ਨੇ ਚੜ੍ਹੀ ਹੈ ਇਹ, ਅਤੇ ਕੈਜੁਅਲਟੀਜ਼ ਵੀ ਜ਼ਿਆਦਾ ਨੇ ਅਤੇ ਸਕਸੈਸ ਰੇਟ ਬਹੁਤ ਘੱਟ ਘੱਟ ਆ।
ਜੀ
ਜੇ ਤੁਸੀਂ ਗਿਣੋ, ਇਕਹੱਤਰ ਸਾਲਾਂ 'ਚ ਸਤਾਹਠ ਸੌ ਬੰਦਾ ਚੜ੍ਹਿਆ, ਤਾਂ ਉਹਦੇ ਕਰਕੇ ਬਹੁਤ ਡਿਫੀਕਲਟ ਆ।
ਜੀ ਸਰ, ਜੀ ਸਰ,
ਉਹ ਡਿਫੀਕਲਟ ਹੋਣ ਕਰਕੇ ਇੱਕ ਆਪਣਾ ਮੇਰਾ ਮੋਟਿਵ ਸੀਗਾ ਜੋ ਨਿਸ਼ਾਨ ਸਾਹਿਬ ਸੀਗਾ, ਉਹ ਪਹਿਲਾਂ ਚੜ੍ਹਾਇਆ ਨਹੀਂ ਸੀਗਾ, ਟਰਾਈ ਕੀਤੀ ਗਈ ਸੀ ਪਰ ਔਖਾ, ਬਹੁਤ ਔਖਾ ਹੈ।
ਜੀ।
ਅਤੇ ਵਾਹਿਗੁਰੂ ਨੇ ਕਰਵਾਉਣਾ ਸੀਗਾ, ਬਸ ਕਰਵਾ ਲਿਆ।
ਤੁਸੀਂ ਕਿਹੜੇ ਸਾਲ 'ਚ ਤੁਸੀਂ ਸਰ ਸਰ ਕੀਤਾ ਸੀ?
ਹੁਣੇ ਕਰਕੇ ਆਇਆ ਜੀ, ਆਹ ਚੌਵੀ 'ਚ, ਨਾਈਨਟੀਨਥ ਆਫ ਮੇ ਚੌਵੀ 'ਚ, ਉੱਨੀ ਮਈ ਨੂੰ।
ਜੀ
ਸਰ, ਤੁਸੀਂ ਨਿਸ਼ਾਨ ਸਾਹਿਬ ਦੀ ਗੱਲ ਕੀਤੀ ਹੈ, ਜਿਹੜਾ ਕਿ ਇੱਕ ਆਪਣੇ ਆਪ 'ਚ ਇੱਕ ਅ, ਉਪਲਬਧੀ ਪ੍ਰਾਪਤ ਕਰਦਾ ਵਾ ਤੇ ਮਾਊਂਟ ਐਵਰੈਸਟ 'ਚ ਤੁਸੀਂ ਉਹ ਕਰਵਾ ਕੇ ਆਏ ਹੋ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ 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 ਵਾਹਿਗੁਰੂ। ਇਹਦਾ ਇਹੀ ਸੀਗਾ ਵੀ ਪਤਾ ਨਹੀਂ ਵਾਹਿਗੁਰੂ ਨੇ ਕਰਵਾਉਣਾ ਸੀਗਾ ਕਾਰਜ। ਜੋ ਮੈਂ ਉੱਥੇ ਜਾ ਕੇ ਦੇਖਿਆ, ਹਾਲਾਤ ਦੇਖੇ, ਉਹ ਆਪਣੀ ਵੱਸ ਦੀ ਆਪਣੇ ਵੱਸ ਦੀ ਗੱਲ ਨਹੀਂ ਹੈਗੀ। ਇਹਨੂੰ ਯੂਰਪੀਅਨਸ, ਰਸ਼ੀਅਨਸ, ਅਮੈਰੀਕਨਸ ਇਹ ਟਰਾਈ ਕਰਦੇ ਨੇ। ਇੱਕ ਤਾਂ ਇੱਕ ਐਕਸਪੈਂਸਿਵ ਆ, ਐਕਸਟਰੀਮ ਸਪੋਰਟ ਆ ਜਾਂਦੀ ਆ, ਅਤੇ ਇੱਕ ਕੀ ਹੈ ਵੀ ਇਹ ਥ੍ਰੀ ਫੋਰ ਈਅਰ ਦਾ ਸਰਕਲ ਹੁੰਦਾ, ਤਾਂ ਉਹ ਤੋਂ ਪਤਾ ਲੱਗਦਾ ਵੀ ਵਾਹਿਗੁਰੂ ਨੇ ਇੱਕ ਆਪਣੇ ਤੋਂ ਕਾਰਜ ਕਰਾਉਣਾ ਸੀ ਮੇਰੇ ਤੋਂ। ਮੇਰੀ ਸਿਰਫ ਡੇਢ ਕੁ ਸਾਲ ਦੀ ਟ੍ਰੇਨਿੰਗ ਸੀਗੀ, ਡੇਢ ਸਾਲ ਤੋਂ ਵੀ ਘੱਟ ਸੀਗੀ, ਅਤੇ ਔਖਾ ਬਹੁਤ ਕਿਉਂਕਿ ਬੋਡੀਜ਼ ਪਈਆਂ ਨੇ ਉੱਥੇ, ਅਤੇ ਜਦੋਂ ਰਾਹ ਲੰਘਦੇ ਹੋ ਜਾਂ ਤੁਸੀਂ ਉਹ ਦੇਖਦੇ ਹੋ ਤਾਂ ਤੁਹਾਨੂੰ ਵੀ ਜਾਣੀ ਮੈਂ ਤਾਂ ਨਹੀਂ ਡਰਿਆ ਵਾਹਿਗੁਰੂ, ਕਿਉਂਕਿ ਤਿੰਨ ਚੀਜ਼ਾਂ ਹੋਈਆਂ ਸੀ ਮੇਰੇ ਨਾਲ: ਡਰ, ਮੌਤ ਦਾ ਡਰ, ਮੋਹ ਅਤੇ ਪੈਸੇ ਨਾਲ ਪਿਆਰ, ਇਹ ਨਿਕਲ ਗਿਆ ਸੀ ਮਨ 'ਚੋਂ ਵੀ ਇਹ ਨਹੀਂ, ਕਿਉਂਕਿ ਬਹੁਤ ਐਕਸਪੈਂਸਿਵ ਆ ਇਹ। ਇਹ ਘੱਟੋ ਘੱਟ ਤੁਹਾਡਾ ਮੇਰਾ ਯਾਨੀ ਮੇਰਾ ਆਪਣਾ ਖਰਚਾ ਡੇਢ ਲੱਖ ਨਿਊਜ਼ੀਲੈਂਡ ਡਾਲਰ ਆਇਆ, ਤਾਂ ਤੁਸੀਂ ਲਾ ਲਓ ਕਿ ਤੁਹਾਡਾ ਹਿਸਾਬ ਹੋਊਗਾ ਵੀ ਇੰਨਾ ਕਾਫੀ ਐਕਸਪੈਂਸਿਵ ਆ ਇਹ, ਅਤੇ ਇਸ ਲਈ।
ਸਰ, ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਜਿਹੜਾ ਅੱਜ ਕੱਲ੍ਹ ਦੇ ਜਨਰੇਸ਼ਨ?
ਬੱਚਿਆਂ ਨੂੰ ਇਹ ਕਿ ਆਪਣੇ ਨਾ ਇੱਕ ਸ਼ਾਇਦ ਤੁਸੀਂ ਹਰੇਕ ਤੁਹਾਡੇ ਵੀ ਮਨ 'ਚ ਡਰ ਹੋਊਗਾ, ਜੇ ਤੁਸੀਂ ਸਾਰੇ ਖੜ੍ਹੇ ਹੋ ਨਾ, ਆਪਾਂ ਕਿਤੇ ਵੀ ਹਰੇਕ ਚੀਜ਼ ਤੋਂ ਮਾੜਾ ਮੋਟਾ ਡਰਦੇ ਰਹਿੰਦੇ ਹਾਂ, ਆਪਣੇ ਮਨ 'ਚ ਡਰ ਹੁੰਦਾ। ਉਹ ਇੱਕ ਵਰਡ ਆਉਂਦਾ, you have to climb the mountain inside before climb the mountain outside. ਤੁਹਾਡੇ ਅੰਦਰਲੇ ਡਰ ਤੋਂ ਤੁਹਾਨੂੰ ਉੱਤੇ ਉੱਠਣਾ ਪੈਂਦਾ ਚੀਜ਼ਾਂ ਤੋਂ, ਤਾਂ ਤੁਸੀਂ ਕੋਈ ਚੀਜ਼ ਸਕਸੈਸ ਕਰ ਸਕਦੇ ਹੋ। ਇਹੀ ਬੱਚਿਆਂ ਨੂੰ ਜੇ ਤੁਸੀਂ ਬੱਚਾ ਆਪਣਾ, ਜਿਵੇਂ ਕਹਿੰਦੇ ਤੁਸੀਂ ਕਹਿੰਦੇ ਮਨ ਜੀਤੇ ਜਗਜੀਤ, ਮਨ ਜਿੱਤ ਲਿਆ, ਉਹੀ ਉਹ ਜਿਹੜਾ ਅੰਦਰਲਾ ਡਰ ਨੂੰ ਜੇ ਤੁਸੀਂ ਉੱਤੇ ਕਵਰ ਕਰ ਜਾਂਦੇ ਹੋ, ਉਹਦੇ ਉੱਤੇ ਲੰਘ ਜਾਂਦੇ ਹੋ, ਫਿਰ ਕੁਛ ਵੀ ਤੁਸੀਂ ਅਚੀਵ ਕਰ ਸਕਦੇ ਹੋ।
ਕੀ ਸਰ ਤੁਸੀਂ ਅੱਜ ਇੱਥੇ ਆਏ ਹੋ, ਕੀ ਤੁਹਾਨੂੰ ਆਪਣਾ ਬਚਪਨ ਯਾਦ ਆ ਰਿਹਾ?
ਅਤੇ ਹਾਂਜੀ ਹਾਂ ਹਾਂਜੀ ਹਾਂਜੀ ਨਹੀਂ, ਬਚਪਨ ਤਾਂ ਜਦ ਬੱਚਿਆਂ ਕੋਲ ਆ ਜਾਂਦੇ ਹਾਂ, ਫਿਰ ਉਹੀ ਯਾਦਦਾਸ਼ਤ ਆ ਜਾਂਦੀ ਹੈ ਸਾਰੀ।
ਤੁਹਾਡਾ ਕਿਸ ਤਰ੍ਹਾਂ ਬੀਤਿਆ ਸਰ ਬਚਪਨ?
ਬਚਪਨ ਤਾਂ ਠੀਕ ਸੀ। ਪਹਿਲਾਂ ਛੋਟੇ ਹੁੰਦੇ ਮਤਲਬ ਛੇਵੀਂ ਕਲਾਸ ਤੋਂ ਲੈ ਕੇ ਮੈਂ ਬਾਰ੍ਹਵੀਂ ਤੱਕ ਨਾਭੇ ਕੀਤੀ ਹੈ, ਪੰਜਾਬ ਪਬਲਿਕ ਸਕੂਲ ਨਾਭੇ।
ਅੱਛਾ।
ਫਿਰ ਉਸ ਤੋਂ ਬਾਅਦ ਨਾਈਨਟੀਨ ਏਟੀ ਏਟ ਤੋਂ, ਅਠਾਸੀ ਤੋਂ ਲੈ ਕੇ ਪਚਾਨਵੇਂ ਤੱਕ ਮੈਂ ਪੀ ਏ ਯੂ ਲੁਧਿਆਣਾ ਪੜ੍ਹਿਆ ਯੂਨੀਵਰਸਿਟੀ, ਅਤੇ ਉਸ ਤੋਂ ਬਾਅਦ ਜੋਬ ਕੀਤੀ ਅਤੇ ਫਿਰ ਨਿਊਜ਼ੀਲੈਂਡ।
ਐਗਰੀਕਲਚਰ ਯੂਨੀਵਰਸਿਟੀ। ਕਿੰਨੇ ਸਾਲ ਹੋ ਗਏ ਸਰ ਨਿਊਜ਼ੀਲੈਂਡ?
ਨਿਊਜ਼ੀਲੈਂਡ ਮੈਂ ਨਾਈਨਟੀ ਏਟ 'ਚ ਗਿਆ, ਮਤਲਬ ਛੱਬੀ ਕੁ ਸਾਲ ਹੋ ਗਏ। ਹਾਂਜੀ।
ਉੱਥੇ ਅਹ, ਕਿਸ ਕੀ ਕੰਮ ਹੈ ਸਰ ਤੁਹਾਨੂੰ ਆਪਣਾ?
ਉੱਥੇ ਬਸ ਆਪਣਾ ਮੈਂ ਅਕਾਊਂਟਸ ਸੀਗਾ ਜੋਬ ਕਰਦਾ ਅਤੇ ਵਾਈਫ ਕਸਟਮਸ ਸੀਗੇ। ਅਤੇ ਵੈਰੀ ਤੁਸੀਂ ਨਿਊਜ਼ੀਲੈਂਡ ਬਾਰੇ ਸੁਣਿਆ, ਛੋਟਾ ਜਿਹਾ ਕੰਟਰੀ ਹੈ ਇੱਕ, ਬੜਾ ਵੱਡਾ ਨਹੀਂ।
ਜੀ ਜੀ।
ਸਾਡੀ ਆਬਾਦੀ ਹੈਗੀ ਆ ਚਾਲੀ ਤੋਂ ਪੰਜਾਹ ਲੱਖ ਦੇ ਵਿੱਚ ਵਿੱਚ ਹੀ ਆ, ਫੋਰ ਮਿਲੀਅਨ ਟੂ ਫਾਈਵ ਮਿਲੀਅਨ ਦੇ ਵਿੱਚ ਵਿੱਚ ਆ। ਅਤੇ ਹੈਂਡ ਟੂ ਮਾਊਥ ਆ, ਬਿਊਟੀਫੁਲ ਆ, ਵਾਕਸ ਲਈ ਚੰਗਾ, ਗ੍ਰੀਨ ਆ, ਗ੍ਰੀਨ ਆ ਬਹੁਤ।
ਅੱਜ ਕਿਵੇਂ ਸਬੱਬ ਬਣਿਆ ਸਰ ਇੱਥੇ ਆਉਣ ਦਾ?
ਇੱਥੇ ਮੈਨੂੰ ਮੈਂ ਮੇਰੇ ਸਕੂਲ ਨੇ ਅਤੇ ਮੇਰੇ ਪੀ ਏ ਯੂ ਨੇ ਮੈਨੂੰ ਇਨਵਾਈਟ ਕੀਤਾ ਸੀਗਾ ਅਤੇ ਫਿਰ ਮੈਂ ਲੰਬੀ ਛੁੱਟੀ ਕਰ ਲਈ। ਅਤੇ ਹਰਜਿੰਦਰ ਸਿੰਘ ਆ ਤੁਹਾਡੇ ਸੀ ਓ ਆ, ਸੰਧੂ, ਮੇਰੇ ਕਲਾਸ ਫੈਲੋ ਨੇ ਅਤੇ ਇਹਨਾਂ ਦੇ ਵੱਡੇ ਬ੍ਰਦਰ, ਅਤੇ ਉਹ ਕਹਿੰਦੇ ਰਹੇ ਸੀ ਵੀ ਜ਼ਰੂਰ ਜਾ ਕੇ ਆਉਣਾ।
ਜੀ ਜੀ। ਹੂੰ ਹੂੰ।
ਮੈਂ ਕਿਹਾ ਵੀ ਹਾਂ, ਇਹ ਮੇਰਾ ਪ੍ਰਾਇਓਰਟੀ ਉੱਤੇ, ਕਿਉਂਕਿ ਮੇਰੇ ਘਰ ਨਾਲ, ਇਹਨਾਂ ਦੇ ਘਰ ਨਾਲ ਬਹੁਤ ਉਹ ਆ।
ਸਰ, ਪੰਜਾਬ ਦੇ ਵਿੱਚ ਰਹਿ ਕੇ, ਮਤਲਬ ਕਿ ਤੁਸੀਂ ਖੁਦ ਇੱਕ ਪੀ ਏ ਯੂ 'ਚ ਪੜ੍ਹ ਕੇ ਅੱਗੇ ਵਧੇ ਸੀਗੇ, ਪਰ ਪੰਜਾਬ ਛੱਡਣ ਦਾ ਸਬੱਬ ਕਿਵੇਂ ਬਣਿਆ?
ਹਾਂਜੀ
ਅੱਜ ਪੰਜਾਬੀ ਬਾਹਰ ਜਾ ਰਹੇ ਨੇ ਸਰ।
ਹਾਂਜੀ ਹਾਂਜੀ
ਪੰਜਾਬੀ ਇੱਥੋਂ ਮਤਲਬ ਕਿ ਉਹਨਾਂ ਨੂੰ ਕੁਛ ਨਹੀਂ ਮਿਲ ਰਿਹਾ ਪੜ੍ਹ ਲਿਖ ਕੇ ਵੀ, ਠੀਕ ਹੈ ਨਾ?
ਹਾਂਜੀ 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 ਹਾਂਜੀ।
ਇਸ ਦਾ ਕਿਵੇਂ ਹੱਲ ਹੋ ਸਕਦਾ, ਉੱਥੇ ਬਾਹਰ ਨਾ ਜਾਣ? ਕਿਉਂ? ਕੰਮ ਦੀ ਵਜ੍ਹਾ?
ਕੰਮ ਦੀ ਨਹੀਂ, ਉਦੋਂ ਸ਼ਾਇਦ ਆਪਾਂ ਕਹਿ ਸਕਦੇ ਹਾਂ ਉਦੋਂ ਕੀ ਸੀਗਾ, ਥੋੜ੍ਹਾ ਜੋਬ ਆਫਰਸ ਘੱਟ ਸੀਗੀਆਂ, ਪਰ ਹੁਣ ਤਾਂ ਮੈਂ ਦੇਖ ਰਿਹਾ ਵੀ ਕਾਫੀ ਪ੍ਰੋਗਰੈਸ ਕਰ ਗਿਆ।
ਜੀ।
ਬੇਸਿਕ ਜਿਹਾ ਮੈਂ ਇੱਕ ਹਿਸਾਬ ਲਾਇਆ ਵੀ ਉਦੋਂ ਲੋਕਾਂ ਨੂੰ ਖਿੱਚ ਹੁੰਦੀ ਸੀ ਉੱਥੇ ਘਰਾਂ ਦੇ ਵੀ, ਚੰਗੇ ਘਰ ਨੇ, ਚੰਗੀਆਂ ਜੋਬਾਂ ਨੇ, ਚੰਗੀਆਂ ਗੱਡੀਆਂ ਨੇ। ਪਰ ਜੋ ਹੁਣ ਮੈਂ ਆ ਕੇ ਦੇਖਿਆ, ਮੈਂ ਦਸ ਸਾਲ ਬਾਅਦ ਆਇਆ ਹੁਣ ਨਿਊਜ਼ੀਲੈਂਡ ਨਿਊਜ਼ੀਲੈਂਡ ਤੋਂ, ਅਤੇ ਤੁਸੀਂ ਸਾਡੇ ਤੋਂ ਬੈਟਰ ਰਹਿ ਰਹੇ ਹੋ, ਅਤੇ ਇਸ ਲਈ ਸ਼ਾਇਦ ਇਹ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਜੇ।
Gurpreet.
ਪਰ ਤੁਹਾਡੀ ਸਰ ਗੱਲ ਮੈਂ ਵਿੱਚ ਕੱਟ ਰਿਹਾ, ਤੁਸੀਂ ਬੈਟਰ ਦੀ ਗੱਲ ਕੀਤੀ ਹੈ, ਬਟ ਅੱਜ ਪੰਜਾਬ ਨਸ਼ੇ ਨਾਲ ਗ੍ਰਸਤ ਹੈ ਸਰ।
ਨਾ, ਇਹ ਸ਼ਾਇਦ ਮੈਂ ਇਹ ਤੁਹਾਡੇ ਨਾਲ ਸਹਿਮਤ ਨਹੀਂ ਹੈਗਾ ਨਸ਼ੇ ਨਾਲ ਗ੍ਰਸਤ ਆ। ਇਹ ਆਪਾਂ ਨੂੰ ਬਰੋਡ ਲਾਈਟ ਪਿਕਚਰ ਤੁਹਾਡੇ ਮਾਇੰਡ 'ਚ ਬੈਠ ਗਈ ਆ। ਜੋ ਹੁਣ ਮੈਂ ਮੈਂ ਵੀਹ ਕੁ ਤਰੀਕ ਦਾ ਆਇਆ ਅਤੇ ਮੈਨੂੰ ਕੋਈ ਹਜੇ ਤੱਕ ਨਹੀਂ ਟੱਕਰਿਆ ਕੋਈ ਵੀ ਜਿਹੜਾ ਵੀ ਫੈਮਿਲੀ ਕੋਈ ਅਫੈਕਟਡ। ਸ਼ਾਇਦ ਮੈਂ ਵੀ, ਕਿਉਂਕਿ ਮੈਨੂੰ ਸਾਰੇ ਇਨਵਾਈਟ ਹੀ ਕਰਦੇ ਨੇ ਅਤੇ ਆਪਣੇ ਮਾਇੰਡ 'ਚ ਬੈਠ ਗਿਆ ਇਹ ਕੰਸੈਪਟ। ਜੇ ਪਰ ਆਪਾਂ ਬੱਚਿਆਂ ਨੂੰ, ਜਿਵੇਂ ਹੁਣ ਆਹ ਤੁਹਾਡੇ ਦੇਖ ਰਹੇ ਹੋ ਪ੍ਰੋਗਰਾਮਸ ਨੇ, ਸਕੂਲਸ ਨੇ, ਜੇ ਐਜੂਕੇਸ਼ਨ ਨੂੰ ਚੱਕਿਆ ਜਾਵੇ, ਨਸ਼ੇ ਆਪਣੇ ਆਪ ਚਲੇ ਜਾਣਗੇ। ਜਿਹੜਾ ਪੁਰਾਣਾ ਕੰਸੈਪਟ ਸੀਗਾ ਆਪਣਾ ਐਜੂਕੇਸ਼ਨ ਦਾ, ਉਹ ਹਰੇਕ ਦੇ ਧਰਮ ਦੇ ਨਾਲ ਇੱਕ ਸਕੂਲ ਹੁੰਦਾ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇ। ਜੇ ਉਹ ਕੰਸੈਪਟ ਆਪਾਂ ਨਾਲ ਰੱਖੀਏ, ਜੇ ਹਿੰਦੂ ਆ ਤਾਂ ਹਿੰਦੂ ਉਹਦੇ ਨਾਲ ਇੱਕ ਸਕੂਲ ਹੁੰਦਾ ਸੀ, ਮੰਦਰ ਆ ਜੇ ਗੁਰਦੁਆਰੇ ਦੇ ਨਾਲ ਤਾਂ ਸਕੂਲ ਹੁੰਦਾ ਸੀ, ਇੱਕ ਨਹੀਂ ਮੁਸਲਿਮ ਨਾਲ ਹੁੰਦਾ ਸੀਗਾ। ਆਪਾਂ ਉਹ ਤੋਂ ਦੂਰ ਉੱਠ ਗਏ ਤਾਂ ਇਹ ਗੈਪ ਪਿਆ ਆਪਣੇ ਵਿੱਚ।
ਉਮੰਗ, ਜਿਹਦੇ ਵਿੱਚ ਮਤਲਬ ਅਸੀਂ ਵੱਖ-ਵੱਖ ਬੱਚਿਆਂ ਨੂੰ ਪ੍ਰੋਗਰਾਮ ਕਰਵਾ ਰਹੇ ਹਾਂਗੇ, ਮਤਲਬ ਕਿ ਜਿੱਦਾਂ ਪੰਜਾਬੀ ਨਾਲ ਵੀ ਸਾਰੇ ਹਰ ਇੱਕ ਚੀਜ਼ ਨਾਲ ਅਸੀਂ ਬੱਚਿਆਂ ਨੂੰ ਸਿਖਾਉਂਦੇ ਹੈਗੇ ਵੀ।
ਹੂੰ।
ਜਿੱਦਾਂ ਪੰਜਾਬੀ ਬੋਲੀ ਬਾਰੇ ਵੀ ਮਤਲਬ ਤੁਸੀਂ ਕੁਛ ਵੀ ਸਿੱਖ ਰਹੇ ਹੋ ਨਵਾਂ, ਬਟ ਪੰਜਾਬੀ ਨੂੰ ਨਾ ਭੁੱਲੋ।
ਹੂੰ ਹੂੰ
ਇਸ ਲਈ ਅਸੀਂ ਪੰਜਾਬੀ 'ਤੇ ਵੀ ਬਹੁਤ ਜ਼ਿਆਦਾ ਜ਼ੋਰ ਲਾਇਆ। ਬੱਚਿਆਂ ਨੇ ਇੰਗਲਿਸ਼ ਐਕਟ ਵੀ ਕੀਤੇ ਨੇ ਅਤੇ ਉਸ ਤੋਂ ਇਲਾਵਾ ਹੋਰ ਵੀ ਮੈਸੇਜ, ਜਿੱਦਾਂ ਮਤਲਬ ਸੇਵ ਚਾਈਲਡ ਗਰਲ, ਇੱਦਾਂ ਵੀ ਮਤਲਬ ਕਿ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਅਤੇ
ਅੱਗੇ ਤੋਂ ਕੋਈ ਹੋਰ ਇਸ ਤਰ੍ਹਾਂ ਦੇ ਕੋਈ ਪ੍ਰੋਗਰਾਮ ਕਰਾਉਣਾ ਚਾਹੋਗੇ ਜੀ?
ਹਾਂਜੀ ਸਰ, ਅਸੀਂ ਹਮੇਸ਼ਾ ਇਸ ਚੀਜ਼ ਲਈ ਤਿਆਰ ਆਂਗੇ, ਮਤਲਬ ਕਿ ਬਸ ਅਸੀਂ ਸਿਰਫ ਪੇਰੈਂਟਸ ਦੀ ਨਾਲ ਸਹਿਮਤੀ ਚਾਹੁੰਦੇ ਆਂਗੇ ਵੀ ਸਾਡੇ ਨਾਲ ਮਤਲਬ ਬਣੇ ਰਹਿਣ ਸਾਰੇ। ਅਸੀਂ ਹਮੇਸ਼ਾ ਇਹ ਚੀਜ਼ ਲਈ ਤਿਆਰ ਹਾਂ, ਹਾਂਜੀ।
ਕਿਉਂਕਿ ਦੇਖ ਦੇਖਿਆ ਗਿਆ ਜੀ, ਅੱਜ ਕੱਲ੍ਹ ਪੇਰੈਂਟਸ ਜਿਹੜੇ ਇੰਗਲਿਸ਼ ਨੂੰ ਜ਼ਿਆਦਾ ਪੜ੍ਹਦੇ ਨੇ ਵੀ ਇੰਗਲਿਸ਼ ਜ਼ਿਆਦਾ ਕਰਾਈ ਜਾਵੇ, ਕਿਉਂਕਿ ਆਪਣੇ ਮਾਂ ਬੋਲੀ ਨੂੰ ਭੁੱਲਦੇ ਜਾ ਰਹੇ ਨੇ।
ਹਾਂਜੀ ਹਾਂਜੀ, ਨਹੀਂ ਸਰ, ਮਤਲਬ ਇੰਗਲਿਸ਼ ਵੀ ਜ਼ਰੂਰੀ ਹੈ, ਇਹ ਗੱਲ ਨਹੀਂ ਹੈਗੀ।
ਹਾਂ।
ਮਤਲਬ ਹਰ ਇੱਕ ਚੀਜ਼ ਡਿਜੀਟਲ ਹੋ ਰਹੀ ਹੈ, ਇੰਗਲਿਸ਼ ਤਾਂ ਬਹੁਤ ਜ਼ਰੂਰੀ ਆ, ਬਟ ਇਸ ਦਾ ਮਤਲਬ ਇਹ ਨਹੀਂ ਨਾ ਤੁਸੀਂ ਆਪਣੀ ਮਾਂ ਬੋਲੀ ਨੂੰ ਭੁੱਲੋ।
ਹੂੰ
ਮਤਲਬ ਮਾਂ ਬੋਲੀ ਵੀ ਜ਼ਰੂਰੀ ਹੈ, ਜਿਸ ਬੋਲੀ ਨੇ ਤੁਹਾਨੂੰ ਜਨਮ ਦਿੱਤਾ ਵਾ, ਉਹ ਤਾਂ ਪਹਿਲਾਂ ਸਭ ਤੋਂ ਜ਼ਰੂਰੀ ਹੈ।
ਕੀ ਇੰਗਲਿਸ਼ ਦਾ ਹੈਗਾ, ਮਾਂ ਬੋਲੀ ਦੇ ਨਾਲ ਤੁਹਾਡੇ ਕੋਈ ਹੋਰ ਪ੍ਰੋਗਰਾਮ ਕਰਾਉਣਾ?
ਹਾਂਜੀ, ਨਹੀਂ ਸਰ, ਅਸੀਂ ਮਾਂ ਬੋਲੀ ਨਾਲ ਕਰਵਾਉਂਦੇ ਰਹਿੰਦੇ ਹਾਂ ਕੁਛ ਵੀ ਜਦੋਂ ਆਉਂਦਾ, ਮਤਲਬ ਮਾਂ ਬੋਲੀ ਨਾਲ ਤਾਂ ਅਸੀਂ ਹਰ ਇੱਕ ਚੀਜ਼ ਕਰਵਾਉਂਦੇ ਹਾਂ।
ਸਾਲ 'ਚ ਕਿੰਨੇ ਹੁੰਦੇ ਨੇ ਪ੍ਰੋਗਰਾਮ?
ਸਾਲ 'ਚ ਪੰਜਾਬੀ ਨਾਲ ਤਾਂ ਕਾਫੀ, ਜਿੱਦਾਂ ਗੁਰਪੁਰਬ ਆ ਜਾਂਦੇ ਆ, ਕੋਈ ਤੀਆਂ ਦਾ ਫੰਕਸ਼ਨ ਆ ਜਾਂਦਾ, ਇੱਦਾਂ ਪੰਜਾਬੀ
ਗੁਰਪੁਰਬ।
ਠੀਕ
ਵੀ ਆਉਂਦੇ ਰਹਿੰਦੇ ਨੇ, ਅਸੀਂ ਕਰਵਾਉਂਦੇ ਰਹਿੰਦੇ ਹਾਂ।
ਠੀਕ।
ਹਾਂਜੀ, ਬੱਚਿਆਂ ਨੂੰ ਮਤਲਬ ਆਪਣੇ ਕਲਚਰ ਬਾਰੇ ਬੱਚਿਆਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਜੀ ਪਹਿਲਾਂ। ਤੁਸੀਂ ਦੂਸਰਿਆਂ ਦੇ ਕਲਚਰ ਬਾਰੇ ਤਾਂ ਮਤਲਬ ਸੋਚਦੇ ਹੋਗੇ, ਸਿੱਖਦੇ ਹੋਗੇ, ਬਟ ਆਪਣੇ ਕਲਚਰ ਨੂੰ ਤੁਸੀਂ ਭੁੱਲ ਰਹੇ ਹੋ। ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਵੀ ਸਾਡੇ ਬੱਚੇ ਆਪਣੇ ਕਲਚਰ ਨਾਲੋਂ ਟੁੱਟਣ, ਇਸ ਲਈ ਅਸੀਂ ਇਹ ਚੀਜ਼ਾਂ 'ਤੇ ਮਤਲਬ ਜ਼ਿਆਦਾ ਫੋਕਸ ਕਰਦੇ ਹਾਂ।
ਬਾਕੀ
ਹਰ ਇੱਕ ਚੀਜ਼ ਬੱਚਿਆਂ ਨੂੰ ਸਿਖਾਓ, ਇਹ ਗੱਲ ਜ਼ਰੂਰੀ ਆ ਵੀ ਹਰ ਇੱਕ ਚੀਜ਼ ਸਿੱਖਣੀ ਆ, ਬਟ ਤੁਸੀਂ ਇਹ ਨਾ ਸੋਚੋ ਵੀ ਮਤਲਬ ਇੰਗਲਿਸ਼ ਨਾਲ ਇਹ ਸਾਰਾ ਕੁਛ ਆ, ਪੰਜਾਬੀ ਵੀ ਜ਼ਰੂਰੀ ਆ, ਹਿੰਦੀ ਵੀ ਬੱਚਿਆਂ ਲਈ ਜ਼ਰੂਰੀ ਆ, ਹਰ ਇੱਕ ਚੀਜ਼ ਜ਼ਰੂਰੀ ਆ ਕਿ ਉਹਨਾਂ ਨੂੰ ਹਰ ਇੱਕ ਚੀਜ਼ ਲੈ ਕੇ ਜਾਓ। ਸਟੇਜ ਫੀਅਰ ਉਹਨਾਂ ਦਾ ਦੂਰ ਹੁੰਦਾ, ਉਹਨਾਂ ਨੂੰ ਸਟੇਜ 'ਤੇ ਚੜ੍ਹਾਓ, ਭਾਵੇਂ ਦੀ ਬੱਚੇ ਘੱਟ ਹੀ ਕਰਨ, ਬਟ ਉਹਨਾਂ ਨੂੰ ਸਿਖਾਓ, ਮਤਲਬ ਉਹਨਾਂ ਨੂੰ ਚੜ੍ਹਨਾ ਇੱਕ ਵਾਰ ਸਟੇਜ 'ਤੇ ਆਉਣਾ ਚਾਹੀਦਾ।
है, सभी देख रहे हैं, सब पेरेंट्स बच्चे बहुत एंजॉय कर रहे हैं। बच्चों का कॉन्फिडेंस शो करने का दिन है और बच्चों का टैलेंट दिखाने का दिन है।
कब से तैयारी चल रही है हमारी?
तैयारी तो ये लगा लो कि पंद्रह बीस दिन हो गए, ज़्यादा टाइम नहीं है, पर बच्चों ने थोड़े से टाइम में बहुत अच्छी तैयारी की है। टीचर्स का सबका फुल एफर्ट था, डिफरेंट डिफरेंट आइटम्स हैं।
कितना टैलेंट देखने को मिला है बच्चों में?
बहुत अलग अलग तरह का टैलेंट है। हम लोगों ने कोशिश की है कि सोसाइटी को कोई ना कोई मैसेज दिया जाए। लाइक एक एक्ट है हमारा जिसमें सेव गर्ल्स के बारे में बताया हुआ है, लड़कियों के बारे में कि हाँ बेटी पढ़ाओ बेटी बचाओ।
हम्म,
एक हमारा ड्रग्स रिलेटेड एक्ट है जिसमें आजकल हमें पता है कि नौजवान जो है वो ड्रग्स के ऊपर जा रहे हैं, नशे बहुत ज़्यादा कर रहे हैं, तो उस चीज़ के ऊपर है।
जी। हम्म हम्म
वहाँ पे बच्चों ने बहुत अच्छा मैसेज दिया हुआ है। और उसी के साथ साथ हमने पंजाबी विरसे को बहुत अच्छी तरह से शो किया है। <clears throat> Like.
हम्म।
भंगड़ा और गिद्धा, मलवई गिद्धा वो तो फेमस है ही है, उसी के साथ हमने लुड्डी, सम्मी, गतका इस तरह की आइटम्स भी जो है वो शो की है, ताकि बच्चों को अपने प्राचीन जो लोकगीत है, लोक नाच है, उसके साथ में जागरूक करवाया जाए, उनको पता चले उसके बारे में।
इसके अलावा और कौन कौन सी एक्टिविटी है?
उसके अलावा जो है वो कुछ थोड़ी सी एक्टिविटी फ़नी भी हैं, जिसमें थोड़ा सा बच्चों को हंसी वगैरह के लिए भी है। लिलीपुट डांस है है तो वो भी नॉलेज रिलेटेड है, उसमें ये बताया जा रहा है कि लिलीपुट के लोग जो थे वो कैसे होते थे, बौने होते थे, तो उसके अकॉर्डिंग कुछ दिखाया गया है। उसके अलावा कुछ वेस्टर्न डांस है, स्पोर्ट्स रिलेटेड है, लाइक स्केटिंग डांस है हमारा, जिसमें बच्चे स्केट्स करते करते डांस कर रहे हैं। और एक योगा डांस है जो फिज़िकल फिटनेस को शो कर रहा है। गतके में भी ये चीज़ है, फिज़िकल फिटनेस के बारे में, सेल्फ डिफेंस जो है वो शो किया गया है। बच्चों ने मतलब बहुत ज़्यादा मेहनत की और बहुत अच्छे से परफॉर्म कर रहे हैं। साथ साथ में बच्चों का कॉन्फिडेंस शो करने के लिए बच्चों के थ्रू ही एंकरिंग करवाई जा रही है, तो एंकर्स भी मतलब पूरा अपना जोश दिखा रहे हैं। तो मेन थिंग तो यही है कि बच्चों का कॉन्फिडेंस इंक्रीज करना।
मैम, आपने पंजाबी की बात की थी, पंजाबी एक कैट देखी गई है कि जिसमें बच्चों की तरफ से ऊड़ा एड़ा पूरा वो किया गया था, क्या कहना चाहेंगे?
ऊड़ा एड़ा जो है मतलब बच्चों को आजकल अगर हम देखें ना, तो जब स्टार्टिंग में सिखाया जाता है तो बच्चों को ऊड़ा एड़ा आता है, आगे फिर बच्चे भूल जाते हैं। तो हमारा मतलब है कि बच्चों को हमेशा वो रिपीट करवाया जाए, तो इसलिए हम स्कूल में भी रेगुलरिटी में क्लास शुरू होती है, चाहे वो बड़े बच्चे हैं चाहे छोटे हैं, ये चीज़ मतलब लिखवाते हैं और पढ़ाते भी हैं। यहाँ पे ऊड़ा एड़ा से रिलेटेड उनको बहुत अच्छा मैसेज दिया गया था। ऊड़ा मतलब कि उठ जल्दी सवेरे जाग, तो इस तरह से मतलब अलग अलग तरह के वर्ड्स थे, तो सबने कुछ ना कुछ मैसेज दिया था। हा हा से दिया था, हाथ जोड़ के आगे कक्का आ गया तो कर ले पाठ, इस तरह से मतलब पूरा एक्ट है जिसमें कि ये सारी चीज़ बताई है कि बच्चों को डेली रूटीन में क्या क्या फॉलो करना चाहिए।
फंक्शन में तो एक्टिविटीज़ हैं और अदर एक्टिविटी क्या है स्कूल में मैम?
अदर एक्टिविटीज़ बहुत सारी है, हमारी को करिकुलर एक्टिविटीज़ है। अगर उससे पहले मैं अगर आपको बताऊं तो स्पोर्ट्स के बारे में बताऊं तो स्पोर्ट्स अचीवमेंट्स है हमारी। तो बच्चे हमारे डिस्ट्रिक्ट और जोन जोन को जीत के, डिस्ट्रिक्ट को जीत के स्टेट लेवल में भी जाके आए हैं। तो वहाँ पे हमारे बच्चों ने सॉफ्ट बॉल में, बेस बॉल में और और भी गेम्स में जो है वो मतलब मेडल हासिल की है। नेक्स्ट टाइम मतलब कोशिश रहेगी कि नेशनल तक भी जाएं।
ਬਸ।